11 ਮਾਰਚ 1739 ਦਾ ਉਹ ਕਾਲਾ ਦਿਨ, ਜਦੋਂ ਨਾਦਰ ਸ਼ਾਹ ਨੇ ਦਿੱਲੀ ਦੀ ਧਰਤੀ ਨੂੰ 1 ਲੱਖ ਨਿਰਦੋਸ਼ ਲੋਕਾਂ ਦੇ ਖੂਨ ਨਾਲ ਰੰਗ ਦਿੱਤਾ। ਸਿਰਫ 5 ਘੰਟਿਆਂ ਵਿੱਚ ਮਾਸੂਮ ਲੋਕ ਕਤਲੇਆਮ ਦਾ ਸ਼ਿਕਾਰ ਹੋ ਗਏ। ਦੌਲਤ, ਸੋਨੇ, ਚਾਂਦੀ, ਕੀਮਤੀ ਗਹਿਣੇ, ਹਰ ਚੀਜ਼ ਲੁੱਟੀ ਗਈ। 57 ਦਿਨ ਤੱਕ ਦਿੱਲੀ ਤੇ ਨਾਦਰ ਸ਼ਾਹ ਦੀ ਬਾਦਸ਼ਾਹੀ ਰਹੀ। ਪਰ ਜਦੋਂ ਉਹ ਲੁੱਟੇ ਖਜ਼ਾਨਿਆਂ ਨੂੰ ਲੈ ਕੇ ਵਾਪਸ ਜਾ ਰਿਹਾ ਸੀ, ਤਾਂ ਰਸਤੇ ਵਿੱਚ ਉਸ ਦੀ ਫੌਜ ਦਾ ਟਾਕਰਾ ਸਿੰਘਾਂ ਨਾਲ ਹੋਇਆ। ਸਿੱਖਾਂ ਨੇ ਉਸ ਤੋਂ ਉਹ ਸਭ ਕੁਝ ਖੋਹ ਲਿਆ ਜਿਸ ਦੀ ਉਹਨਾਂ ਨੂੰ ਉਸ ਸਮੇਂ ਸਭ ਤੋਂ ਵਧੇਰੇ ਲੋੜ ਸੀ। ਪਰ ਸਵਾਲ ਇਹ ਹੈ ਕਿ ਨਾਦਰ ਸ਼ਾਹ ਜਦੋਂ ਵਾਪਸ ਜਾ ਰਿਹਾ ਸੀ, ਤਾਂ ਉਸਨੇ ਲਾਹੌਰ ਦੇ ਗਵਰਨਰ ਜ਼ਕਰੀਆ ਖਾਨ ਨੂੰ ਸਿੱਖਾਂ ਬਾਰੇ ਕੀ ਭਵਿੱਖਬਾਣੀ ਕੀਤੀ, ਜੋ ਕੁਝ ਸਾਲਾਂ ਵਿੱਚ ਹੀ ਹਕੀਕਤ ਬਣ ਗਈ। ਨਾਦਰ ਸ਼ਾਹ ਨੇ ਕਰਨਾਲ ਹਰਿਆਣੇ ਤੋਂ ਹੀ ਵਾਪਸ ਚਲੇ ਜਾਣਾ ਸੀ, ਜੇਕਰ ਮੁਗਲਾਂ ਵਿੱਚ ਆਪਸੀ ਰੰਜਿਸ਼ ਨਾ ਹੁੰਦੀ। ਪਰ ਨਤੀਜਾ ਇਹ ਨਿਕਲਿਆ ਕਿ ਜਿੱਥੇ ਨਾਦਰ ਸ਼ਾਹ ਨੇ ਮੁਗਲਾਂ ਤੋਂ ਸਿਰਫ 50 ਲੱਖ ਰੁਪਏ ਲੈ ਕੇ ਕਰਨਾਲ ਤੋਂ ਹੀ ਵਾਪਸ ਮੁੜ ਜਾਣਾ ਸੀ, ਉੱਥੇ ਹੀ ਉਸਨੇ ਦਿੱਲੀ ਆ ਕੇ 1 ਲੱਖ ਨਿਰਦੋਸ਼ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਨਾ ਸਿਰਫ ਦਿੱਲੀ ਦੇ ਲੋਕ ਬਲੀ ਚੜ੍ਹੇ, ਬਲਕਿ mughal ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲੇ ਤੋਂ 70 ਕਰੋੜ ਰੁਪਏ ਤੇ ਕੋਹੀਨੂਰ ਹੀਰਾ ਲੁੱਟ ਕੇ ਈਰਾਨ ਲੈ ਗਿਆ। ਔਰੰਗਜ਼ੇਬ ਦੀ ਹਕੂਮਤ ਤੋਂ ਬਾਅਦ mughal ਸਲਤਨਤ ਵਿੱਚ ਗੁੱਟਬੰਦੀ ਤੇ ਅੰਦਰੂਨੀ ਖਿੱਚਾਤਾਣ ਵਧਣ ਲੱਗਿਆ ਸੀ। ਉਸ ਸਮੇਂ ਦਿੱਲੀ ਦੁਨੀਆ ਦੇ ਸਭ ਤੋਂ ਧਨਵਾਨ ਸ਼ਹਿਰਾਂ ਵਿੱਚੋਂ ਇੱਕ ਸੀ ਤੇ mughal ਸਲਤਨਤ ਸਭ ਤੋਂ ਅਮੀਰ ਮੰਨੀ ਜਾਂਦੀ ਸੀ। ਦਿੱਲੀ ਦੇ ਇਸ ਸ਼ਾਨੋ ਸ਼ੌਕਤ ਨੇ ਹੀ ਨਾਦਰ ਦਾ ਧਿਆਨ ਆਪਣੇ ਵੱਲ ਖਿੱਚਿਆ। 1738 ਦੇ ਵਿੱਚ ਜਦੋਂ mughal ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲਾ ਦੀ ਹਕੂਮਤ ਹੇਠ ਦਿੱਲੀ ਉੱਤਰੀ ਭਾਰਤ ਦੇ ਉਪਜਾਊ ਮੈਦਾਨਾਂ ਤੋਂ ਲੈ ਕੇ ਦੱਖਣ ਵਿੱਚ ਅਰਾਵਲੀ ਪਹਾੜੀ ਕੰਢੇ ਤੱਕ ਫੈਲੀ ਹੋਈ ਸੀ। ਦਿੱਲੀ ਦਾ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲਾ ਇੱਕ ਅਯਾਸ਼ੀ ਤੇ ਵਿੱਲਤ ਭਰੀ ਜ਼ਿੰਦਗੀ ਜਿਉਣ ਵਾਲਾ ਬੰਦਾ ਸੀ। ਉਹ ਸਾਰਾ ਦਿਨ ਸ਼ਰਾਬ ਦੇ ਨਸ਼ੇ ਵਿੱਚ ਚੂਰ ਰਹਿੰਦਾ ਸੀ ਤੇ ਔਰਤਾਂ ਨੂੰ ਦੇਖਣ ਵਿੱਚ ਮਸ਼ਗੂਲ ਰਹਿੰਦਾ ਸੀ। ਦਿੱਲੀ ਦੀ ਅਮੀਰੀ ਨਾਦਰ ਸ਼ਾਹ ਦੀ ਨਜ਼ਰੋਂ ਅਣਜਾਣ ਨਹੀਂ ਸੀ। ਨਵੰਬਰ 1978 ਵਿੱਚ ਨਾਦਰ ਸ਼ਾਹ ਨੇ ਦਿੱਲੀ ਵੱਲ ਵਧਣਾ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲਾਂ ਨਾਦਰ ਸ਼ਾਹ ਨੇ ਕੰਧਾਰ ਨੂੰ ਆਪਣੇ ਸਾਮਰਾਜ ਵਿੱਚ ਸ਼ਾਮਲ ਕੀਤਾ ਤੇ ਫਿਰ ਕਾਬਲ ਵੱਲ ਵਧਿਆ, ਜੋ ਉਸ ਵੇਲੇ ਮੁਗਲਾਂ ਦੇ ਕਬਜ਼ੇ ਹੇਠ ਸੀ। ਕਾਬਲ ਤੇ ਕਬਜ਼ਾ ਕਰਨ ਤੋਂ ਬਾਅਦ ਨਾਦਰ ਸ਼ਾਹ ਨੇ ਮੁਹੰਮਦ ਸ਼ਾਹ ਰੰਗੀਲੇ ਨੂੰ ਦਿੱਲੀ ਵਿੱਚ ਸੰਦੇਸ਼ ਭੇਜਿਆ ਤਾਂ ਜੋ mughal ਸਲਤਨਤ ਦੀ ਦੌਲਤ ਵਿੱਚੋਂ ਇੱਕ ਵੱਡੀ ਰਕਮ ਉਸ ਨੂੰ ਭੇਜੀ ਜਾਵੇ, ਪਰ ਮੁਹੰਮਦ ਸ਼ਾਹ ਰੰਗੀਲੇ ਨੇ ਉਸ ਨੂੰ ਨਜ਼ਰਅੰਦਾਜ਼ ਕਰ ਦਿੱਤਾ। ਕਾਬਲ ਦੇ ਪਤਨ ਤੋਂ ਬਾਅਦ ਨਾਦਰ ਸ਼ਾਹ ਨੇ ਪਹਿਲਾਂ ਪਿਸ਼ਾਵਰ ਤੇ ਜਿੱਤ ਹਾਸਲ ਕੀਤੀ, ਉਸ ਤੋਂ ਬਾਅਦ ਉਹ ਲਾਹੌਰ ਪਹੁੰਚਿਆ। ਉਸ ਸਮੇਂ ਲਾਹੌਰ ਦਾ ਗਵਰਨਰ ਜ਼ਕਰੀਆ ਖਾਨ ਸੀ। ਜ਼ਕਰੀਆ ਖਾਨ ਨੇ ਨਾਦਰ ਸ਼ਾਹ ਨੂੰ 20 ਲੱਖ ਰੁਪਏ ਦਿੱਤੇ, ਜਿਸ ਨਾਲ ਜ਼ਕਰੀਆ ਖਾਨ ਨੇ ਲਾਹੌਰ ਨੂੰ ਲੁੱਟ ਤੋਂ ਬਚਾ ਲਿਆ। ਨਾਦਰ ਸ਼ਾਹ ਜਿਵੇਂ-ਜਿਵੇਂ ਦਿੱਲੀ ਵੱਲ ਵਧ ਰਿਹਾ ਸੀ, ਦਿੱਲੀ ਵਿੱਚ ਬੈਠੇ ਮੁਹੰਮਦ ਸ਼ਾਹ ਰੰਗੀਲੇ ਕੋਲ ਉਸ ਦੇ ਆਉਣ ਦੀਆਂ ਖਬਰਾਂ ਪਹੁੰਚ ਰਹੀਆਂ ਸੀ ਕਿ ਨਾਦਰ ਸ਼ਾਹ ਕਾਬਲ ਆ ਗਿਆ ਹੈ, ਕਾਬਲ ਤੋਂ ਪਿਸ਼ਾਵਰ ਆ ਗਿਆ ਹੈ ਤੇ ਪਿਸ਼ਾਵਰ ਤੋਂ ਲਾਹੌਰ ਆ ਗਿਆ ਹੈ।
ਪਰ ਮੁਹੰਮਦ ਸ਼ਾਹ ਰੰਗੀਲੇ ਵੱਲੋਂ ਹਰ ਵਾਰ ਇਹੀ ਕਿਹਾ ਜਾਂਦਾ ਸੀ ਕਿ ਦਿੱਲੀ ਅਜੇ ਦੂਰ ਹੈ। ਇਹ ਗੱਲ ਮਸ਼ਹੂਰ ਹੋ ਗਈ ਤੇ ਦਿੱਲੀ ਦੂਰ ਵਾਲੀ ਕਹਾਵਤ ਵੀ ਮੁਹੰਮਦ ਸ਼ਾਹ ਰੰਗੀਲੇ ਤੋਂ ਹੀ ਬਣੀ। ਮੁਹੰਮਦ ਸ਼ਾਹ ਰੰਗੀਲੇ ਵੱਲੋਂ ਅਵਧ ਦੇ nawab ਸਾਦਤ ਖਾਨ ਨੂੰ ਲੜਾਈ ਦੀ ਕਮਾਨ ਸੰਭਾਲਣ ਲਈ ਅਵਧ ਤੋਂ ਬੁਲਾਇਆ ਗਿਆ। ਇਸ ਤਰ੍ਹਾਂ 24 ਫਰਵਰੀ 1739 ਨੂੰ ਕਰਨਾਲ ਦੀ ਧਰਤੀ ਤੇ ਨਾਦਰ ਸ਼ਾਹ ਤੇ ਮੁਹੰਮਦ ਸ਼ਾਹ ਰੰਗੀਲੇ ਵੱਲੋਂ ਭੇਜੇ ਗਏ ਸਾਦਤ ਖਾਨ ਵਿਚਕਾਰ ਜੰਗ ਹੋਈ। ਨਾਦਰ ਸ਼ਾਹ ਨੇ mughal ਫੌਜਾਂ ਨੂੰ ਪੂਰੀ ਤਰ੍ਹਾਂ ਹਰਾ ਦਿੱਤਾ ਤੇ ਸਾਦਤ ਖਾਨ ਨੂੰ ਗੰਭੀਰ ਜ਼ਖਮ ਲੱਗਣ ਤੋਂ ਬਾਅਦ ਉਹਨੂੰ ਕੈਦ ਕਰ ਲਿਆ। ਸਮਝਦਾਰ ਤੇ ਰਣਨੀਤੀਕਾਰ ਹੋਣ ਦੇ ਨਾਤੇ ਸਾਦਤ ਖਾਨ ਨੇ ਨਾਦਰ ਸ਼ਾਹ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਮੁਹੰਮਦ ਸ਼ਾਹ ਰੰਗੀਲਾ ਦੀ ਫੌਜ ਅਜੇ ਵੀ ਬਰਾਬਰ ਦੀ ਲੜਾਈ ਲੜ ਸਕਦੀ ਹੈ। ਉਹਨੇ ਨਾਦਰ ਸ਼ਾਹ ਨੂੰ ਸ਼ਾਂਤੀ ਸਮਝੌਤਾ ਕਰਨ ਲਈ ਮਨਾਇਆ, ਜਿਸ ਅਨੁਸਾਰ mughal ਨਾਦਰ ਸ਼ਾਹ ਨੂੰ 50 ਲੱਖ ਰੁਪਏ ਦੀ ਰਕਮ ਅਦਾ ਕਰਨਗੇ। ਇਸ ਦੇ ਬਦਲੇ ਨਾਦਰ ਸ਼ਾਹ ਨੇ ਇਹ ਵਾਅਦਾ ਕੀਤਾ ਕਿ ਉਹ ਦਿੱਲੀ ਵੱਲ ਹੋਰ ਨਹੀਂ ਵਧੇਗਾ। ਇਹ ਰਕਮ ਨਾਦਰ ਸ਼ਾਹ ਲਈ ਬਹੁਤ ਵੱਡੀ ਸੀ। ਸਮਝੌਤੇ ਅਨੁਸਾਰ ਨਾਦਰ ਸ਼ਾਹ ਨੂੰ 20 ਲੱਖ ਰੁਪਏ ਤੁਰੰਤ, ਯਾਨੀ ਕਿ ਕਰਨਾਲ ਵਿੱਚ ਹੀ ਦਿੱਤੇ ਜਾਣੇ ਸੀ, 10 ਲੱਖ ਰੁਪਏ ਉਸ ਨੂੰ ਲਾਹੌਰ ਪਹੁੰਚਣ 'ਤੇ ਤੇ 10 ਲੱਖ ਰੁਪਏ ਪਿਸ਼ਾਵਰ ਪਹੁੰਚਣ 'ਤੇ ਤੇ ਬਾਕੀ ਦੇ 10 ਲੱਖ ਰੁਪਏ ਜਦੋਂ ਉਹ ਕਾਬਲ ਪਹੁੰਚ ਗਿਆ ਉਦੋਂ ਦਿੱਤੇ ਜਾਣੇ ਸੀ। ਇਹਨਾਂ ਸ਼ਰਤਾਂ 'ਤੇ ਮਾਮਲਾ ਖਤਮ ਹੋ ਜਾਣਾ ਚਾਹੀਦਾ ਸੀ, ਪਰ ਦਗੇਬਾਜ਼ੀ ਦੀ ਇੱਕ ਹੋਰ ਖੇਡ ਸ਼ੁਰੂ ਹੋ ਗਈ। ਕਾਨੇ ਦੌਰਾਨ, ਜੋ ਕਿ ਸੈਨਾ ਮੁਖੀ ਸੀ ਅਤੇ ਕਰਨਾਲ ਦੀ ਲੜਾਈ ਦੌਰਾਨ ਸਾਦਤ ਖਾਨ ਦੀ ਮਦਦ ਲਈ ਵਾਧੂ ਘੋੜਸਵਾਰ ਲੈ ਕੇ ਆਇਆ ਸੀ, ਉਸ ਦੀ ਉੱਥੇ ਮੌਤ ਹੋ ਗਈ ਸੀ। ਇਸ ਦੇ ਬਾਅਦ ਮੁਹੰਮਦ ਸ਼ਾਹ ਰੰਗੀਲਾ ਨੇ ਨਿਜ਼ਾਮ ਉਲ ਮੁਲਕ ਨੂੰ ਸੈਨਾ ਮੁਖੀ ਦਾ ਖਿਤਾਬ ਤੇ ਅਹੁਦਾ ਦੇ ਦਿੱਤਾ। ਇਹ ਗੱਲ ਸਾਦਤ ਖਾਨ ਨੂੰ ਬਹੁਤ ਬੁਰੇ ਤਰੀਕੇ ਨਾਲ ਚੁੱਭ ਗਈ, ਕਿਉਂਕਿ ਉਹ ਕਾਫੀ ਸਮੇਂ ਤੋਂ ਇਹ ਮਾਣਯੋਗ ਅਹੁਦਾ ਆਪਣੇ ਲਈ ਚਾਹੁੰਦਾ ਸੀ। ਸਾਦਤ ਖਾਨ ਨੇ ਆਪਣੇ ਅਪਮਾਨ ਤੇ ਨਫ਼ਰਤ ਵਿੱਚ ਬਦਲੇ ਦੀ ਯੋਜਨਾ ਬਣਾਈ ਤੇ ਸਾਦਤ ਖਾਨ ਨੇ ਨਾਦਰ ਸ਼ਾਹ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਮੁਹੰਮਦ ਸ਼ਾਹ ਰੰਗੀਲਾ ਨੇ ਉਸ ਨਾਲ ਧੋਖਾ ਕੀਤਾ ਹੈ ਤੇ ਜੇਕਰ ਉਸ 'ਤੇ ਹੋਰ ਦਬਾਅ ਪਾਇਆ ਜਾਵੇ ਤਾਂ ਉਹ ਹੋਰ ਵੀ ਵੱਡੀ ਰਕਮ ਦੇਣ ਲਈ ਤਿਆਰ ਹੋ ਸਕਦਾ ਹੈ। ਉਸਨੇ ਨਾਦਰ ਸ਼ਾਹ ਨੂੰ ਕਿਹਾ ਕਿ ਜੇਕਰ ਉਹ ਦਿੱਲੀ ਚਲਾ ਜਾਵੇ ਤਾਂ ਉਸ ਨੂੰ ਕਈ ਗੁਣਾ ਵੱਧ ਧਨ ਦੌਲਤ ਮਿਲ ਸਕਦੀ ਹੈ। ਨਾਦਰ ਸ਼ਾਹ ਪੈਸੇ ਦਾ ਭੁੱਖਾ ਸੀ। ਸਾਦਤ ਖਾਨ ਦੀ ਗੱਲ ਮੰਨ ਕੇ ਉਸਨੇ ਇਹ ਸ਼ਾਂਤੀ ਸਮਝੌਤਾ ਜਿਹੜਾ ਸੀ ਰੱਦ ਕਰ ਦਿੱਤਾ ਸੀ, ਜਿਸ ਅਧੀਨ ਉਸ ਨੂੰ 50 ਲੱਖ ਰੁਪਏ ਮਿਲਣੇ ਸੀ। ਫਿਰ ਨਾਦਰ ਸ਼ਾਹ ਨੇ ਮੁਹੰਮਦ ਸ਼ਾਹ ਰੰਗੀਲਾ ਨੂੰ ਆਪਣੇ ਨਾਲ ਰਾਤ ਦੇ ਖਾਣੇ 'ਤੇ ਬੁਲਾਇਆ ਤੇ ਉੱਥੇ ਹੀ ਉਸ ਨੂੰ ਬੰਦੀ ਬਣਾ ਲਿਆ। ਨਾਦਰ ਸ਼ਾਹ ਨੇ ਹੁਕਮ ਦਿੱਤਾ ਕਿ ਮੁਹੰਮਦ ਸ਼ਾਹ ਉਹਨੂੰ ਦਿੱਲੀ ਲੈ ਕੇ ਜਾਵੇ। ਮੁਹੰਮਦ ਸ਼ਾਹ ਰੰਗੀਲਾ ਇੱਕ ਕਮਜ਼ੋਰ ਦਿਲ ਤੇ ਡਰਪੋਕ ਕਿਸਮ ਦਾ ਬਾਦਸ਼ਾਹ ਸੀ। ਉਸਨੇ ਨਾਦਰ ਸ਼ਾਹ ਅੱਗੇ ਆਪਣੇ ਹੱਥ ਖੜ੍ਹੇ ਕਰ ਦਿੱਤੇ ਤੇ ਉਹਨੂੰ ਆਪਣੇ ਨਾਲ ਦਿੱਲੀ ਲੈ ਆਇਆ। 7 ਮਾਰਚ 1739 ਨੂੰ ਨਾਦਰ ਸ਼ਾਹ ਮੁਹੰਮਦ ਸ਼ਾਹ ਰੰਗੀਲੇ ਦੇ ਨਾਲ ਸ਼ਾਲੀਮਾਰ ਬਾਗ ਦਿੱਲੀ ਵਿਖੇ ਪਹੁੰਚਿਆ। ਉੱਥੇ ਪਹੁੰਚ ਕੇ ਨਾਦਰ ਸ਼ਾਹ ਨੇ ਮੁਹੰਮਦ ਸ਼ਾਹ ਨੂੰ ਆਖਿਆ ਕਿ ਉਹ ਲਾਲ ਕਿਲ੍ਹੇ ਵਿੱਚ ਜਾ ਕੇ ਉਸ ਦੇ ਸਵਾਗਤ ਦੀ ਤਿਆਰੀ ਕਰੇ।
9 ਮਾਰਚ 1739 ਨੂੰ ਸ਼ਾਲੀਮਾਰ ਬਾਗ ਤੋਂ ਲਾਲ ਕਿਲ੍ਹੇ ਤੱਕ ਨਾਦਰ ਸ਼ਾਹ ਦੇ ਸਵਾਗਤ ਲਈ ਇੱਕ ਵਿਸ਼ਾਲ ਕਾਰਪੈਟ ਵਿਛਾਇਆ ਗਿਆ, ਜਿਸ 'ਤੇ ਸੋਨੇ ਦਾ ਕੰਮ ਹੋਇਆ ਸੀ। ਸੜਕ ਦੇ ਦੋਹੇਂ ਪਾਸੇ ਨਾਦਰ ਸ਼ਾਹ ਦੀ ਫੌਜ ਤੈਨਾਤ ਸੀ, ਤਾਂ ਜੋ ਦਿੱਲੀ ਦੀ ਜਨਤਾ ਬਗਾਵਤ ਕਰੇ ਤਾਂ ਉਹਨਾਂ ਨੂੰ ਤੁਰੰਤ ਕੁਚਲਿਆ ਜਾ ਸਕੇ। 10 ਮਾਰਚ ਨੂੰ ਦਿੱਲੀ ਦੀ ਜਾਮਾ ਮਸਜਿਦ ਤੋਂ ਇਹ ਐਲਾਨ ਕੀਤਾ ਗਿਆ ਕਿ ਹੁਣ ਦਿੱਲੀ ਦਾ ਅਗਲਾ ਬਾਦਸ਼ਾਹ ਨਾਦਰ ਸ਼ਾਹ ਹੈ। ਪਰ ਨਾਦਰ ਸ਼ਾਹ ਨੂੰ ਦਿੱਲੀ ਦਾ ਬਾਦਸ਼ਾਹ ਬਣਨ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਸ ਨੂੰ ਦਿੱਲੀ ਤੋਂ ਕੇਵਲ ਦੌਲਤ ਲੁੱਟਣ ਦਾ ਲਾਲਚ ਸੀ। ਸ਼ਾਮ ਵੇਲੇ ਦਿੱਲੀ ਵਿੱਚ ਇੱਕ ਅਫਵਾਹ ਫੈਲ ਗਈ ਕਿ ਮੁਹੰਮਦ ਸ਼ਾਹ ਰੰਗੀਲੇ ਨੇ ਨਾਦਰ ਸ਼ਾਹ ਦਾ ਕਤਲ ਕਰ ਦਿੱਤਾ। ਜਦੋਂ ਇਹ ਅਫਵਾਹ ਦਿੱਲੀ ਦੇ ਲੋਕਾਂ ਤੱਕ ਪਹੁੰਚੀ ਤਾਂ ਉਹਨਾਂ ਨੇ ਦਿੱਲੀ ਦੀ ਸੜਕਾਂ 'ਤੇ ਘੁੰਮ ਰਹੇ ਨਾਦਰ ਸ਼ਾਹ ਦੀ ਫੌਜ ਦੇ ਸੈਨਿਕਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਦੱਸਿਆ ਜਾਂਦਾ ਕਿ ਲੋਕਾਂ ਨੇ ਨਾਦਰ ਸ਼ਾਹ ਦੇ 800 ਤੋਂ 900 ਸੈਨਿਕਾਂ ਨੂੰ ਮਾਰ ਦਿੱਤਾ ਸੀ। 11 ਮਾਰਚ 1739 ਨੂੰ ਜਦੋਂ ਨਾਦਰ ਸ਼ਾਹ ਨੂੰ ਇਹ ਅਫਵਾਹ ਬਾਰੇ ਪਤਾ ਚੱਲਿਆ ਤਾਂ ਉਹ ਸਵੇਰੇ ਆਪਣੇ ਘੋੜੇ 'ਤੇ ਬੈਠ ਕੇ ਲਾਲ ਕਿਲ੍ਹੇ ਵਿੱਚੋਂ ਆਪਣੀ ਫੌਜ ਨਾਲ ਬਾਹਰ ਨਿਕਲਿਆ। ਉਹ ਰੌਸ਼ਨ ਉਦਡੋਲਾ ਮਸਜਿਦ ਕੋਲ ਜਾ ਕੇ ਰੁਕ ਗਿਆ। ਸਵੇਰ ਦੇ 9 ਵਜੇ ਸੀ। ਨਾਦਰ ਸ਼ਾਹ ਨੇ ਆਪਣੀ ਤਲਵਾਰ ਕੱਢੀ ਤੇ ਹਵਾ ਵਿੱਚ ਲਹਿਰਾਈ, ਜੋ ਇਸ ਗੱਲ ਦਾ ਇਸ਼ਾਰਾ ਸੀ ਕਿ ਜਾਓ, ਜੋ ਵੀ ਮਿਲੇ ਉਹਨੂੰ ਮਾਰ ਦਿਓ। ਨਾਦਰ ਸ਼ਾਹ ਦੀ ਫੌਜ ਦਰਿੰਦਿਆਂ ਵਾਂਗ ਦਿੱਲੀ ਦੇ ਲੋਕਾਂ 'ਤੇ ਢਹਿ ਪਈ। ਬੱਚਿਆਂ ਤੇ ਬਜ਼ੁਰਗਾਂ ਤੱਕ ਤੇ ਕੋਈ ਰਹਿਮ ਨਹੀਂ ਕੀਤਾ ਗਿਆ। ਔਰਤਾਂ ਦੀ ਇੱਜ਼ਤ ਲੁੱਟੀ ਗਈ। ਦਿੱਲੀ ਦੇ ਲੋਕਾਂ ਨੇ ਆਪਣੀਆਂ ਹੀ ਧੀਆਂ ਤੇ ਪੁੱਤਰਾਂ ਨੂੰ ਮਾਰ ਦਿੱਤਾ ਤਾਂ ਜੋ ਉਹ ਦਰਿੰਦਿਆਂ ਦੇ ਹੱਥ ਦੇ ਵਿੱਚ ਨਾ ਆਉਣ। ਕਈ ਔਰਤਾਂ ਨੇ ਆਪਣੀ ਇੱਜ਼ਤ ਬਚਾਉਣ ਲਈ ਖੂਹਾਂ 'ਚ ਛਾਲਾਂ ਮਾਰਤੀਆਂ। ਨਾਦਰ ਸ਼ਾਹ ਨੇ ਹਿੰਦੂਆਂ ਹੀ ਨਹੀਂ ਬਲਕਿ ਮੁਸਲਮਾਨਾਂ 'ਤੇ ਵੀ ਕਹਿਰ ਢਾਇਆ। ਦੱਸਿਆ ਜਾਂਦਾ ਕਿ ਮਰਨ ਵਾਲਿਆਂ ਵਿੱਚ ਹਿੰਦੂਆਂ ਤੋਂ ਜ਼ਿਆਦਾ ਮੁਸਲਮਾਨਾਂ ਦੀ ਗਿਣਤੀ ਸੀ। ਮੁਸਲਮਾਨਾਂ ਦੇ ਸ਼ਵਾਂ ਨੂੰ ਦਫਨਾਉਣ ਦੀ ਬਜਾਏ ਅੱਗ ਲਾ ਕੇ ਸਾੜ ਦਿੱਤਾ ਗਿਆ। ਦਿੱਲੀ ਦੀਆਂ ਸੜਕਾਂ ਲਾਸ਼ਾਂ ਨਾਲ ਭਰ ਗਈਆਂ ਸੀ ਤੇ ਨਾਲੀਆਂ ਵਿੱਚ ਪਾਣੀ ਦੀ ਜਗ੍ਹਾ ਖੂਨ ਵਹਿ ਰਿਹਾ ਸੀ। ਮੁਹੰਮਦ ਸ਼ਾਹ ਰੰਗੀਲੇ ਵੱਲੋਂ ਆਪਣੇ ਵਜ਼ੀਰ ਨੂੰ ਨਾਦਰ ਸ਼ਾਹ ਕੋਲ ਭੇਜਿਆ ਤੇ ਉਸ ਕੋਲੋਂ ਰਹਿਮ ਦੀ ਭੀਖ ਮੰਗੀ ਤੇ ਨਾਦਰ ਸ਼ਾਹ ਨੇ ਵਾਪਸ ਆਪਣੀ ਤਲਵਾਰ ਨੂੰ ਮਿਆਨ ਦੇ ਵਿੱਚ ਪਾ ਲਿਆ, ਜਿਸ ਦੇ ਨਾਲ ਹੀ ਦਿੱਲੀ ਵਿੱਚੋਂ ਕਤਲੇਆਮ ਸਵੇਰੇ 9 ਵਜੇ ਸ਼ੁਰੂ ਹੋਇਆ ਸੀ, ਉਹ ਦੁਪਹਿਰ ਦੇ 2 ਵਜੇ ਬੰਦ ਹੋਇਆ। ਇਹ 5 ਘੰਟੇ ਦੇ ਸਮੇਂ ਵਿੱਚ 1 ਲੱਖ ਦੇ ਕਰੀਬ ਲੋਕਾਂ ਨੂੰ ਮਾਰ ਦਿੱਤਾ ਗਿਆ ਸੀ। ਨਾਦਰ ਸ਼ਾਹ ਨੇ ਮੁਹੰਮਦ ਸ਼ਾਹ ਰੰਗੀਲੇ ਕੋਲੋਂ ਇਹ ਸਭ ਰੋਕਣ ਦੇ ਲਈ ਪੈਸਿਆਂ ਦੀ ਮੰਗ ਕੀਤੀ ਤੇ ਉਸਨੇ ਜੋ ਪੈਸਾ ਉਸ ਸਮੇਂ ਲਿਆ, ਉਸ ਦੀ ਅੱਜ ਦੀ ਕੀਮਤ 10,50,000 ਕਰੋੜ ਰੁਪਏ ਆ। ਫੈਕਟ ਇਹ ਦੱਸਦੇ ਨੇ। ਤੇ ਬਾਬਾ ਪ੍ਰੇਮ ਸਿੰਘ ਹੋਤੀ ਜੀ ਦੀ ਜਿਹੜੀ ਕਿਤਾਬ ਆ nawab ਕਪੂਰ ਸਿੰਘ ਜੀ ਦੇ ਅਨੁਸਾਰ ਨਾਦਰ ਸ਼ਾਹ ਨੇ ਉਸ ਸਮੇਂ 15 ਕਰੋੜ ਰੁਪਏ ਨਗਦ, 70 ਕਰੋੜ ਦੇ ਹੀਰੇ, ਉਸ ਤੋਂ ਇਲਾਵਾ 1000 ਹਾਥੀ, 7000 ਘੋੜੇ, 10,000 ਊਠ ਤੇ 10,000 ਔਰਤਾਂ ਤੇ 2200 ਕੁਆਰੀਆਂ ਕੁੜੀਆਂ ਦੀ ਮੰਗ ਕੀਤੀ। 10,50,000 ਕਰੋੜ ਰੁਪਏ। ਤੇ ਇਹ ਉਹੀ ਨਾਦਰ ਸ਼ਾਹ ਜੋ ਕਰਨਾਲ ਦੇ ਮੈਦਾਨ ਤੋਂ 50 ਲੱਖ ਰੁਪਏ ਲੈ ਕੇ ਵਾਪਸ ਜਾਣ ਨੂੰ ਰਾਜੀ ਹੋ ਗਿਆ ਸੀ, ਪਰ ਮੁਗਲਾਂ ਦੀ ਆਪਸੀ ਖੁੰਦਕ ਕਰਕੇ ਹੁਣ ਉਹੀ ਤਖਤ ਜਿਸ ਤੇ ਕਦੇ ਜਹਾਂਗੀਰ ਬੈਠਦਾ ਸੀ ਤੇ ਕੋਹੀਨੂਰ ਹੀਰਾ ਵੀ ਦਿੱਲੀ ਤੋਂ ਲੈ ਗਿਆ। ਕੋਹੀਨੂਰ ਹੀਰਾ ਮੁਗਲਾਂ ਦੇ ਹੱਥੋਂ ਉਹਨਾਂ ਦੇ ਜਦੋਂ ਦਿੱਲੀ ਦੀ ਇੱਕ ਕੋਠੇ ਵਾਲੀ ਨੂਰਬਾਈ ਨੇ ਨਾਦਰ ਸ਼ਾਹ ਨੂੰ ਦੱਸਿਆ ਕਿ ਜੋ ਕੁਝ ਵੀ ਉਹ ਲੁੱਟ ਕੇ ਲੈ ਕੇ ਗਿਆ, ਉਸ ਚੀਜ਼ ਦੇ ਮੁਕਾਬਲੇ ਕੁਝ ਵੀ ਨਹੀਂ ਸੀ ਜੋ ਮੁਹੰਮਦ ਸ਼ਾਹ ਰੰਗੀਲੇ ਨੇ ਆਪਣੀ ਪਗੜੀ ਵਿੱਚ ਲੁਕਾਈ ਹੋਈ ਸੀ। ਨਾਦਰ ਸ਼ਾਹ ਚਲਾਕ ਤੇ ਤਜਰਬੇਕਾਰ ਸੀ। ਉਹਨੇ ਤੁਰੰਤ ਹੀ ਅਜਿਹੀ ਚਾਲ ਚੱਲੀ ਜਿਸ ਨੂੰ ਨਹਿਲੇ ਤੇ ਦਹਿਲਾ ਕਿਹਾ ਜਾਂਦਾ ਹੈ। ਉਹਨੇ ਮੁਹੰਮਦ ਸ਼ਾਹ ਨੂੰ ਆਖਿਆ, ਈਰਾਨ ਵਿੱਚ ਰਸਮ ਹੈ ਕਿ ਭਾਈ ਖੁਸ਼ੀ ਦੇ ਮੌਕੇ ਤੇ ਆਪਸ ਵਿੱਚ ਪਗੜੀਆਂ ਬਦਲਦੇ ਨੇ। ਅੱਜ ਤੋਂ ਅਸੀਂ ਵੀ ਭਰਾ ਭਰਾ ਹੋ ਗਏ ਹਾਂ ਤੇ ਆਓ ਇਸ ਰਸਮ ਨੂੰ ਨਿਭਾਈਏ। ਮੁਹੰਮਦ ਸ਼ਾਹ ਕੋਲ ਸਿਰ ਝੁਕਾਉਣ ਤੋਂ ਬਿਨਾਂ ਹੋਰ ਕੋਈ ਚੁਆਇਸ ਨਹੀਂ ਸੀ। ਨਾਦਰ ਸ਼ਾਹ ਨੇ ਆਪਣੀ ਪਗੜੀ ਮੁਹੰਮਦ ਸ਼ਾਹ ਦੇ ਸਿਰ ਤੇ ਰੱਖੀ ਤੇ ਮੁਹੰਮਦ ਸ਼ਾਹ ਦੀ ਪਗੜੀ ਆਪਣੇ ਸਿਰ ਤੇ ਪਾ ਲਈ। ਇਸ ਤਰੀਕੇ ਨਾਲ ਦੁਨੀਆ ਦਾ ਮਸ਼ਹੂਰ ਕੋਹੀਨੂਰ ਹੀਰਾ ਹਿੰਦੁਸਤਾਨ ਤੋਂ ਨਿਕਲ ਕੇ ਈਰਾਨ ਪਹੁੰਚ ਗਿਆ। 1 ਮਈ 1739 ਨੂੰ ਨਾਦਰ ਸ਼ਾਹ ਨੇ ਇੱਕ ਦਰਬਾਰ ਲਗਾਇਆ, ਜਿਸ ਵਿੱਚ ਉਸਨੇ ਈਰਾਨ ਮੁੜਨ ਤੋਂ ਪਹਿਲਾਂ ਮੁਹੰਮਦ ਸ਼ਾਹ ਰੰਗੀਲਾ ਨੂੰ ਦਿੱਲੀ ਦਾ ਬਾਦਸ਼ਾਹ ਦੁਬਾਰਾ ਘੋਸ਼ਿਤ ਕਰ ਦਿੱਤਾ ਤੇ 57 ਦਿਨਾਂ ਤੱਕ ਦਿੱਲੀ ਨੂੰ ਲੁੱਟਣ, ਦਿੱਲੀ ਦੇ ਲੋਕਾਂ ਨੂੰ ਮਾਰਨ ਤੇ ਦਿੱਲੀ ਦੀਆਂ ਸੋਹਣੀਆਂ ਕੁੜੀਆਂ ਨੂੰ ਆਪਣੇ ਕਬਜ਼ੇ ਵਿੱਚ ਲੈ ਲੈਣ ਤੋਂ ਬਾਅਦ ਇੱਥੇ ਤੋਂ ਵਾਪਸ ਚਲਾ ਗਿਆ। ਜਦੋਂ nawab ਕਪੂਰ ਸਿੰਘ ਜੀ ਨੂੰ, ਜੋ ਕਿ ਉਸ ਸਮੇਂ ਸਿੱਖ ਕੌਮ ਦੀ ਬਾਗਡੋਰ ਨੂੰ ਸੰਭਾਲ ਰਹੇ ਸਨ, ਉਹਨਾਂ ਨੂੰ ਪਤਾ ਲੱਗਿਆ ਕਿ ਨਾਦਰ ਸ਼ਾਹ ਦਿੱਲੀ ਨੂੰ ਲੁੱਟ ਕੇ ਤੇ ਔਰਤਾਂ ਨੂੰ ਕੈਦ ਕਰਕੇ ਈਰਾਨ ਵੱਲ ਜਾ ਰਿਹਾ ਹੈ, ਤਾਂ ਉਹ ਮੁੱਠੀ ਭਰ ਸਿੱਖਾਂ ਨੂੰ ਲੈ ਕੇ ਨਾਦਰ ਸ਼ਾਹ ਦੀ ਫੌਜ ਤੇ ਹਮਲਾ ਕਰਨ ਦਾ ਪਲਾਨ ਬਣਾਉਣ ਲੱਗੇ। ਗੁਰੂ ਦੇ ਸਿੰਘ ਉਦੋਂ ਜੰਗਲਾਂ ਵਿੱਚ ਰਹਿੰਦੇ ਸੀ ਤੇ ਉਸ ਸਮੇਂ ਸਿੰਘਾਂ ਦੇ ਕੋਲ ਨਾ ਤਾਂ ਕੋਈ ਜ਼ਿਆਦਾ ਵਧੀਆ ਘੋੜੇ ਸੀ ਤੇ ਨਾ ਹੀ ਹਥਿਆਰ ਸੀ ਤੇ ਨਾ ਹੀ ਇੰਨੀ ਧਨ ਦੌਲਤ। ਉਹ ਜੰਗਲਾਂ ਦੇ ਵਿੱਚ ਛੋਲੇ ਖਾ ਕੇ, ਨਾਮ ਜਪ ਕੇ ਆਪਣਾ ਗੁਜ਼ਾਰਾ ਕਰਦੇ ਸੀ। ਜਿੱਥੇ ਇੱਕ ਪਾਸੇ ਭਾਰਤ ਦੇ ਕਿਸੇ ਵੀ ਰਾਜਿਆਂ ਦੀ ਫੌਜ ਵਿੱਚ ਨਾਦਰ ਸ਼ਾਹ ਨਾਲ ਟੱਕਰ ਲੈਣ ਦੀ ਹਿੰਮਤ ਨਹੀਂ ਸੀ, ਉੱਥੇ ਹੀ ਮੁੱਠੀ ਭਰ ਗੁਰੂ ਦੇ ਸਿੰਘਾਂ ਨੇ ਨਾਦਰ ਸ਼ਾਹ ਦੀ ਫੌਜ ਨਾਲ ਮੱਥਾ ਲਾਇਆ। nawab ਕਪੂਰ ਸਿੰਘ ਜੀ ਨੇ jassa singh ahluwalia ਦੀ ਡਿਊਟੀ ਲਗਾਈ ਨਾਦਰ ਸ਼ਾਹ ਦੀ ਫੌਜ ਤੇ ਹਮਲਾ ਕਰਨ ਦੀ। ਰਾਤ ਦੇ 12 ਵਜੇ ਗੁਰੂ ਦੇ ਸਿੰਘ ਤੂਫਾਨ ਵਾਂਗੂ ਜਾਂਦੇ ਤੇ ਨਾਦਰ ਸ਼ਾਹ ਦੀ ਫੌਜ ਤੇ ਹਮਲਾ ਕਰਕੇ ਉਹਨਾਂ ਤੋਂ ਧਨ ਦੌਲਤ, ਘੋੜੇ, ਹਥਿਆਰ ਲੁੱਟ ਕੇ ਬੰਦੀ ਬਣੀਆਂ ਕੁੜੀਆਂ ਤੇ ਔਰਤਾਂ ਨੂੰ ਛੁਡਵਾ ਕੇ ਉੱਥੋਂ ਰਫੂ ਚੱਕਰ ਹੋ ਜਾਂਦੇ। ਨਾਦਰ ਸ਼ਾਹ ਦੀ ਫੌਜ ਨੂੰ ਪਤਾ ਹੀ ਨਹੀਂ ਚੱਲਦਾ ਸੀ ਕਿ ਉਹਨਾਂ ਤੇ ਹਮਲਾ ਕਿਸ ਨੇ ਕੀਤਾ। ਅਗਲੀ ਰਾਤ ਸਿੱਖਾਂ ਨੇ ਰਾਤ ਦੇ 12 ਵਜੇ ਨਾਦਰ ਸ਼ਾਹ ਦੀ ਫੌਜ ਤੇ ਹਮਲਾ ਕੀਤਾ। ਉਵੇਂ ਹੀ ਨਾਦਰ ਸ਼ਾਹ ਕੋਲੋਂ ਧਨ ਦੌਲਤ, ਹਥਿਆਰ, ਕੁਝ ਔਰਤਾਂ ਨੂੰ ਵੀ ਛੁਡਵਾਇਆ। ਜੋ ਲੋਕ ਸਰਦਾਰਾਂ ਦਾ ਮਜ਼ਾਕ ਬਣਾਉਂਦੇ ਨੇ ਕਿ ਸਰਦਾਰਾਂ ਦੇ 12 ਵੱਜ ਗਏ, ਉਹਨਾਂ ਨੂੰ ਇਹ ਨਹੀਂ ਪਤਾ ਕਿ ਸਰਦਾਰਾਂ ਦੇ 12 ਵੱਜਣ ਦਾ ਮਤਲਬ ਕੀ ਸੀ। ਸਰਦਾਰਾਂ ਦੇ 12 ਵੱਜਣ ਦਾ ਮਤਲਬ ਸੀ ਕਿ ਰਾਤ ਦੇ 12 ਵਜੇ ਸਰਦਾਰ ਨਾਦਰ ਸ਼ਾਹ ਦੀ ਫੌਜ ਤੇ ਹਮਲਾ ਕਰਦੇ ਸੀ। ਨਾਦਰ ਸ਼ਾਹ ਵੱਲੋਂ ਬੰਦੀ ਬਣਾਈਆਂ ਔਰਤਾਂ ਨੂੰ ਉਮੀਦ ਹੁੰਦੀ ਸੀ ਕਿ ਰਾਤ ਦੇ 12 ਵੱਜ ਗਏ ਨੇ, ਹੁਣ ਗੁਰੂ ਦੇ ਸਿੰਘ ਆਉਣਗੇ ਤੇ ਉਹਨਾਂ ਨੂੰ ਛੁਡਾ ਕੇ ਲੈ ਜਾਣਗੇ। ਜਦੋਂ ਸਿੰਘਾਂ ਨੇ ਤੀਸਰੀ ਵਾਰੀ ਨਾਦਰ ਸ਼ਾਹ ਤੇ ਹਮਲਾ ਕੀਤਾ, ਕੁਝ ਕੁ ਸਿੰਘ ਇਸ ਹਮਲੇ ਵਿੱਚ ਸ਼ਹੀਦ ਹੋ ਗਏ। ਨਾਦਰ ਸ਼ਾਹ ਨੇ ਜ਼ਕਰੀਆ ਖਾਨ ਤੋਂ ਸ਼ਹੀਦ ਹੋਏ ਸਿੰਘਾਂ ਬਾਰੇ ਪੁੱਛਿਆ।
ਤੇ ਕਿਹਾ, ਕੌਣ ਹਨ ਇਹ ਲੋਕ? ਪੂਰੇ ਭਾਰਤ ਵਿੱਚ ਮੇਰੇ ਨਾਲ ਟੱਕਰ ਲੈਣ ਦੀ ਹਿੰਮਤ ਕਿਸੇ ਵਿੱਚ ਨਹੀਂ ਹੈ, ਪਰ ਇਹ ਮੁੱਠੀ ਭਰ ਲੋਕ ਕੌਣ ਹਨ ਜੋ ਮੇਰੀ ਫੌਜ ਤੇ ਹਮਲਾ ਕਰ ਰਹੇ ਨੇ? ਨਾਦਰ ਸ਼ਾਹ ਨੇ ਹੁਕਮ ਦਿੱਤਾ ਕਿ ਇਹਨਾਂ ਦੇ ਘਰਾਂ ਨੂੰ ਅੱਗ ਲਾ ਦਿੱਤੀ ਜਾਵੇ। ਜ਼ਕਰੀਆ ਖਾਨ ਨੇ ਨਾਦਰ ਸ਼ਾਹ ਨੂੰ ਦੱਸਿਆ ਕਿ ਇਹ ਗੁਰੂ ਦੇ ਸਿੰਘ ਨੇ, ਇਹਨਾਂ ਦਾ ਕੋਈ ਘਰ ਨਹੀਂ, ਇਹ ਜੰਗਲਾਂ ਵਿੱਚ ਰਹਿੰਦੇ ਨੇ, ਘੋੜਿਆਂ ਤੇ ਹੀ ਸੌਂਦੇ ਨੇ। ਨਾਦਰ ਸ਼ਾਹ ਨੇ ਸਿੰਘਾਂ ਦੇ ਬਾਰੇ ਜ਼ਕਰੀਆ ਖਾਨ ਕੋਲ ਭਵਿੱਖਬਾਣੀ ਕੀਤੀ ਸੀ ਤੇ ਕਿਹਾ, ਜੇ ਤੂੰ ਇਹਨਾਂ ਸਿੰਘਾਂ ਨੂੰ ਖਤਮ ਕਰ ਸਕਦਾ ਤਾਂ ਕਰ ਦੇ, ਨਹੀਂ ਤਾਂ ਉਹ ਦਿਨ ਦੂਰ ਨਹੀਂ ਜਦੋਂ ਇਹ ਸਿੰਘ ਤੇਰੇ ਲਾਹੌਰ ਤੇ ਰਾਜ ਕਰਨਗੇ। ਨਾਦਰ ਸ਼ਾਹ ਉਸ ਤੋਂ ਬਾਅਦ ਆਪ ਈਰਾਨ ਵਾਪਸ ਚਲਾ ਜਾਂਦਾ ਹੈ ਤੇ ਜ਼ਕਰੀਆ ਖਾਨ ਉਸ ਤੋਂ ਬਾਅਦ ਸਿੱਖਾਂ ਤੇ ਬਹੁਤ ਕਤਲੇਆਮ ਕਰਦਾ ਹੈ। ਸਿੱਖਾਂ ਨੂੰ ਮਾਰਨ ਦੇ ਲਈ ਇਨਾਮ ਰੱਖਿਆ ਜਾਂਦਾ ਹੈ ਕਿ ਜੋ ਵੀ ਸਿੱਖਾਂ ਦਾ ਸਿਰ ਵੱਢ ਕੇ ਲੈ ਆਵੇਗਾ, ਉਹਨੂੰ ਇਨਾਮ ਦਿੱਤੇ ਜਾਣਗੇ। ਐਨੇ ਕਤਲੇਆਮ ਤੇ ਤਸ਼ੱਦਦਾਂ ਤੋਂ ਬਾਅਦ ਲਾਹੌਰ ਵਿੱਚ ਖਾਲਸਾ ਰਾਜ ਸਥਾਪਿਤ ਹੋ ਹੀ ਜਾਂਦਾ ਹੈ।